ਤੰਦੂ ਐਸਾ ਤੇਸ਼ਰੀ ਨਾ ਚਾਹੁੰਦੇ ਹਾਂ ਕਿ ਨਸ਼ੇ 'ਚ ਬੈ ਕੇ ਆਪਣਾ ਜੀਵਨ ਬਰਬਾਦ ਨਾ ਕਰੋ ਸੋ ਮਾਹਲਿਕ ਕੇ ਆਪਣਾ ਤੇ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਮਿਲਦਾ ਨਾ ਹੱਲ ਹੁਣ ਕੋਈ ਮਿਲਦਾ ਨਾ ਹੱਲ ਹੁਣ ਕੋਈ ਤੇਰੀ ਕਿਤਾਬ 'ਚੋਂ ਸੌ ਸੌ ਸਵਾਲ ਨਿਕਲਦੇ ਨੇ ਹਰ ਇੱਕ ਜਵਾਬ 'ਚੋਂ चिट्टे की काली खबर ਬਾਬਾ ਫਰੀਦ ਸੀਨੀਅਰ ਸਕੈਨਰੀ ਸਕੂਲ ਇਸ ਵੇੜੇ ਦੇ ਵਿੱਚ ਪਹੁੰਚੇ ਹੋਏ ਸਾਰੇ ਹੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦੀ ਆ ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ ਤੇ ਨਿੱਘਾ ਸਵਾਗਤ ਕਰਦੇ ਹਾਂ ਸਰਦਾਰ ਕਮਲਜੀਤ ਸਿੰਘ ਜੀ ਗਿੱਦੜਵਾਹਾ ਸਰ ਤੁਸੀਂ ਆਪਣੇ ਕੀਮਤੀ ਸਮੇਂ 'ਚ ਜੋ ਸਮਾਂ ਕੱਢ ਕੇ ਸਾਡੇ ਵਿੱਚਕਾਰ ਬੈਠਾ ਰਹੇ ਹੋ ਇਸਦੇ ਲਈ ਅਸੀਂ ਤੁਹਾਡੇ ਬਹੁਤ ਧੰਨਵਾਦੀ ਰਹਾਂਗੇ ਨਾ ਓਏ ਪਹਿਲੇ ਇੱਕ ਨਾ ਭਾਈ ਜੀ ਇਹ ਗੱਡੀਆਂ ਦੇ ਕੁਝ ਨੰਬਰ ਨੋਟ ਕਰਿਓ ਜਿਹਨਾਂ ਗੱਡੀਆਂ ਦੀਆਂ ਲਾਈਟਾਂ ਚੱਲੀ ਜਾਂਦੀਆਂ ਨੇ ਬੁੜਕਾ ਸਟਾਰਟਿੰਗ ਵੇਲੇ ਦਿੱਕਤ ਆਉਂਦੀ ਵੀ ਪੀਪੀ 60 ਡੀ 11 24 ਪੀਪੀ 30 ਡਬਲ ਏ 79 82 ਪੀਪੀ 60 ਸੀ 54 60 ਪੀਪੀ 60 ਸੀ 29 88

छोटी सी जिंदगी है हर बात में खुश रहो जो चेहरा पास ना हो उसकी आवाज में खुश रहो कोई रूठा हो तुमसे उसके इस अंदाज में भी खुश रहो जो लौट के नहीं आने वाले उन लम्हों की यादों में खुश रहो कल किसने देखा है अपने आज में खुश रहो खुशियों का इंतजार किस दूसरों की मुस्कान में खुश रहो क्यों तड़पते हो हर पल किसी के साथ को कभी तो अपने आप में खुश रहो छोटी सी तो जिंदगी है हर हाल में खुश रहो हमेशा खुश रहो हमेशा खुश रहो so, इसी खुशी को बयान करते हुए हमारे नन्हे मुन्ने बच्चे एल के जी क्लास के स्टेज पे आ रहे हैं परफॉर्मेंस लेके इतनी सी खुशी बच्चों के लिए जोरदार क्लैपिंग कर दें पेरेंट्स चढ़ा के घर लगा के चलो सुंदरा